ਗੁਰਦੀਪ ਸਿੰਘ ਨਕਸ਼ਦੀਪ ਦੀ ਰਚਨਾ "ਇਹ ਵੀ ਸੱਚ ਹੈ"। ਨਾ ਕੋਈ ਰਹੀ ਗੁਜ਼ਾਰਿਸ਼, ਨਾ ਤੇਰੇ ਤੇ ਕੋਈ ਸਵਾਲ ਹੈ। ਨਾ ਕੋਈ ਰਹੀ ਗੁਜ਼ਾਰਿਸ਼, ਨਾ ਤੇਰੇ ਤੇ ਕੋਈ ਸਵਾਲ ਹੈ। ਬਦਲ ਜਾਣ ਵਾਲਿਆਂ ਤੇ ਨਾ ਹੀ ਰਿਹਾ ਕੋਈ ਮਲਾਲ ਹੈ। ਨਾ ਕੋਈ ਰਹੀ ਗੁਜ਼ਾਰਿਸ਼, ਨਾ ਤੇਰੇ ਤੇ ਕੋਈ ਸਵਾਲ ਹੈ। ਬਦਲ ਜਾਣ ਵਾਲਿਆਂ ਤੇ ਨਾ ਹੀ ਰਿਹਾ ਕੋਈ ਮਲਾਲ ਹੈ। ਇਹ ਤਾਂ ਮਨ ਦਾ ਮੰਨਣਾ ਹੈ, ਸੱਚ ਦੁਨੀਆ ਵਿੱਚ ਹੈ ਇਹੋ। ਇਹ ਤਾਂ ਮਨ ਦਾ ਮੰਨਣਾ ਹੈ, ਸੱਚ ਦੁਨੀਆ ਵਿੱਚ ਹੈ ਇਹੋ। ਧੋਖਾ ਕਿਸੇ ਲਈ ਹਰਾਮ ਹੈ, ਬਹੁਤਿਆਂ ਲਈ ਹਲਾਲ ਹੈ। ਧੋਖਾ ਕਿਸੇ ਲਈ ਹਰਾਮ ਹੈ, ਬਹੁਤਿਆਂ ਲਈ ਹਲਾਲ ਹੈ। ਖੁੱਲ੍ਹਾ ਸਮੁੰਦਰ ਹੈ ਅਨੰਤ ਜਿਹਾ, ਮੱਛੀਆਂ ਇਹ ਸਮਝ ਦੀਆਂ। ਖੁੱਲ੍ਹਾ ਸਮੁੰਦਰ ਹੈ ਅਨੰਤ ਜਿਹਾ, ਮੱਛੀਆਂ ਇਹ ਸਮਝ ਦੀਆਂ। ਖੂਸ਼ਬੂ ਦੇ ਵੱਲ ਉਹ ਤੈਰੀਆਂ, ਨਹੀਂ ਜਾਣਿਆ ਅੱਗੇ ਜਾਲ ਹੈ। ਖੂਸ਼ਬੂ ਦੇ ਵੱਲ ਉਹ ਤੈਰੀਆਂ, ਨਹੀਂ ਜਾਣਿਆ ਅੱਗੇ ਜਾਲ ਹੈ। ਕਿਸੇ ਲਈ ਹੈ ਹੁੰਦਾ ਪਿਆਰ, ਜ਼ਿੰਦਗੀ ਦੀ ਬੜੀ ਅਹਿਮ ਬਾਜੀ। ਕਿਸੇ ਲਈ ਹੈ ਹੁੰਦਾ ਪਿਆਰ, ਜ਼ਿੰਦਗੀ ਦੀ ਬੜੀ ਅਹਿਮ ਬਾਜੀ। ਪਰ ਕਿਸੇ ਲਈ ਇਹ ਹੁੰਦਾ ਬਸ ਐਵੇਂ ਭਾਵਾਂ ਦਾ ਉਬਾਲ ਹੈ। ਪਰ ਕਿਸੇ ਲਈ ਇਹ ਹੁੰਦਾ ਬਸ ਐਵੇਂ ਭਾਵਾਂ ਦਾ ਉਬਾਲ ਹੈ। ਖੋਹ ਖੋਹ ਕੇ ਕਿਸੇ ਤੋਂ ਉਹ ਬਣ ਗਏ ਹਨ ਬੜੇ ਅਹਿਮ ਅੱਜ। ਖੋਹ ਖੋਹ ਕੇ ਕਿਸੇ ਤੋਂ ਉਹ ਬਣ ਗਏ ਹਨ ਬੜੇ ਅਹਿਮ ਅੱਜ। ਭੈੜੀ ਬੂ ਬਣ ਕੇ ਫੈਲ ਗਿਆ ਹੈ ਜਿੰਨਾ ਵੀ ਉਹਨਾਂ ਦਾ ਮਾਲ ਹੈ। ਭੈੜੀ ਬੂ ਬਣ ਕੇ ਫੈਲ ਗਿਆ ਹੈ ਜਿੰਨਾ ਵੀ ਉਹਨਾਂ ਦਾ ਮਾਲ ਹੈ। ਬਹੁਤ ਵਾਰ ਡਿੱਗੇ ਅਸੀਂ ਤੇ ਬਹੁਤ ਵਾਰ ਲਿਪਟੇ ਧੋਖਿਆਂ ਵਿੱਚ। ਬਹੁਤ ਵਾਰ ਡਿੱਗੇ ਅਸੀਂ ਤੇ ਬਹੁਤ ਵਾਰ ਲਿਪਟੇ ਧੋਖਿਆਂ 'ਚ। ਹਨ ਬੇਵਫਾ ਸ਼ਖਸ ਪੁੱਛਦੇ, ਸਾਡੇ ਚਿਹਰੇ ਤੇ ਕਿਉਂ ਜਲਾਲ ਹੈ? ਹਨ ਬੇਵਫਾ ਸ਼ਖਸ ਪੁੱਛਦੇ, ਸਾਡੇ ਚਿਹਰੇ ਤੇ ਕਿਉਂ ਜਲਾਲ ਹੈ? ਰਹੇ ਉਹ ਉਹਨਾਂ ਨਾਲ ਵਰਤਦੇ, ਜਿਨ੍ਹਾਂ ਬੇਕਸੂਰੋਂ ਕੀਤਾ ਬਦਨਾਮ। ਰਹੇ ਉਹ ਉਹਨਾਂ ਨਾਲ ਵਰਤਦੇ, ਜਿਨ੍ਹਾਂ ਬੇਕਸੂਰੋਂ ਕੀਤਾ ਬਦਨਾਮ। ਨਕਸ਼ ਕਿਸੇ ਨੂੰ ਕੀ ਆਖੀਏ, ਨਕਸ਼ ਕਿਸੇ ਨੂੰ ਕੀ ਆਖੀਏ, ਮੇਰੇ ਮਿੱਤਰਾਂ ਦਾ ਇਹ ਹਾਲ ਹੈ। ਮੇਰੇ ਮਿੱਤਰਾਂ ਦਾ ਇਹ ਹਾਲ ਹੈ। ਨਾ ਕੋਈ ਰਹੀ ਗੁਜ਼ਾਰਿਸ਼, ਨਾ ਤੇਰੇ ਤੇ ਕੋਈ ਸਵਾਲ ਹੈ। ਬਦਲ ਜਾਣ ਵਾਲਿਆਂ ਤੇ ਨਾ ਹੀ ਰਿਹਾ ਕੋਈ ਮਲਾਲ ਹੈ। ਬਦਲ ਜਾਣ ਵਾਲਿਆਂ ਤੇ ਨਾ ਹੀ ਰਿਹਾ ਕੋਈ ਮਲਾਲ ਹੈ।